ਸਤਿ ਸ਼੍ਰੀ ਅਕਾਲ ਜੀ, NRI TV ਨਾਲ ਜੁੜਿਓ ਤੁਸੀਂ। ਵੱਡੀ ਖਬਰ ਬਿਕਰਮ ਮਜੀਠੀਆ ਨਾਲ ਜੁੜੀ ਹੋਈ ਹੈ। ਬਿਕਰਮ ਮਜੀਠੀਆ ਨੂੰ ਲੈ ਕੇ ਕੋਰਟ ਨੇ ਅੱਜ ਵੱਡੇ ਹੁਕਮ ਸੁਣਾ ਦਿੱਤੇ ਨੇ। ਤਾਂ ਜਿੱਥੇ ਅੱਜ 4 ਦਿਨ ਤੋਂ ਬਾਅਦ ਪੁਲਿਸ ਰਿਮਾਂਡ ਖਤਮ ਹੋਣ ਤੋਂ ਬਾਅਦ ਪੇਸ਼ ਕੀਤਾ ਗਿਆ ਮਜੀਠੀਆ ਨੂੰ ਕੋਰਟ ਵਿੱਚ, ਤਾਂ ਉਧਰ ਕੋਰਟ ਨੇ ਵੱਡੇ ਹੁਕਮ ਸੁਣਾ ਦਿੱਤੇ ਨੇ। ਤਾਂ ਆਮਦਨ ਤੋਂ ਵੱਧ ਮਾਮਲੇ ਵਿੱਚ ਗ੍ਰਿਫਤਾਰ ਬਿਕਰਮ ਮਜੀਠੀਆ ਲੰਬੇ ਸਮੇਂ ਤੋਂ ਪੁਲਿਸ ਰਿਮਾਂਡ ਤੇ ਚੱਲ ਰਹੇ ਸੀ, ਤਾਂ ਅੱਜ ਉਹਨਾਂ ਨੂੰ ਮੋਹਾਲੀ ਕੋਰਟ ਵਿੱਚ ਪੇਸ਼ ਕੀਤਾ ਗਿਆ। ਤਾਂ ਅੱਜ ਮੋਹਾਲੀ ਕੋਰਟ ਨੇ ਵੱਡੇ ਆਦੇਸ਼ ਹੈ ਜਿਹੜੇ ਉਹ ਸੁਣਾ ਦਿੱਤੇ ਨੇ। ਤਾਂ ਦੱਸ ਦਈਏ ਕਿ 14 ਦਿਨ ਦੀ ਨਿਆਇਕ ਹਿਰਾਸਤ 'ਚ ਭੇਜੇ ਗਏ ਆ ਬਿਕਰਮ ਮਜੀਠੀਆ। ਤਾਂ ਜੇਲ੍ਹ 'ਚ ਭੇਜ ਦਿੱਤਾ ਗਿਆ ਬਿਕਰਮ ਮਜੀਠੀਆ ਨੂੰ ਅਤੇ ਨਾਭਾ ਜੇਲ੍ਹ 'ਚ ਉਹਨਾਂ ਨੂੰ ਭੇਜਿਆ ਜਾ ਰਿਹਾ। ਤਾਂ ਜਿੱਥੇ ਇੱਕ ਪਾਸੇ ਸਵੇਰ ਤੋਂ ਦੇਖ ਰਹੇ ਹਾਂ ਕਿ akali dal ਦੇ ਲੀਡਰਾਂ ਤੇ ਵੱਡੀ ਕਾਰਵਾਈ ਹੋ ਰਹੀ ਆ, ਇੱਕ ਤੋਂ ਬਾਅਦ ਇੱਕ ਐਕਸ਼ਨ ਹੋ ਰਹੇ ਨੇ, ਤਾਂ ਉਧਰ ਵਿਜੀਲੈਂਸ ਵੱਲੋਂ ਅੱਜ ਮੋਹਾਲੀ ਕੋਰਟ ਵਿੱਚ ਪੇਸ਼ ਕੀਤਾ ਗਿਆ ਬਿਕਰਮ ਮਜੀਠੀਆ ਨੂੰ, ਜਿਸ ਦੇ ਚੱਲਦਿਆਂ ਬਿਕਰਮ ਮਜੀਠੀਆ ਨੂੰ ਅੱਜ ਨਾਭਾ ਜੇਲ੍ਹ 'ਚ ਭੇਜਿਆ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਬਿਕਰਮ ਮਜੀਠੀਆ ਦਾ ਪੁਲਿਸ ਰਿਮਾਂਡ ਖਤਮ ਹੋ ਗਿਆ। ਤਾਂ ਪੁਲਿਸ ਰਿਮਾਂਡ ਖਤਮ ਹੋਣ ਤੋਂ ਬਾਅਦ ਅੱਜ 14 ਦਿਨ ਦੀ ਨਿਆਇਕ ਹਿਰਾਸਤ 'ਚ ਭੇਜੇ ਗਏ ਨੇ ਬਿਕਰਮ ਮਜੀਠੀਆ। ਜਿੱਥੇ ਇੱਕ ਪਾਸੇ ਆਮਦਨ ਤੋਂ ਵੱਧ ਮਾਮਲੇ ਵਿੱਚ ਕੇਸ ਦਰਜ ਕੀਤਾ ਗਿਆ ਤੇ ਗ੍ਰਿਫਤਾਰ ਕੀਤਾ ਹੋਇਆ ਬਿਕਰਮ ਮਜੀਠੀਆ ਨੂੰ ਤੇ ਜਾਂਚ ਪੜਤਾਲ ਚੱਲ ਰਹੀ ਹੈ। ਇੱਥੋਂ ਤੱਕ ਕਿ ਵਿਜੀਲੈਂਸ ਯੂਪੀ ਦੇ ਗੋਰਖਪੁਰ ਵਿੱਚ ਜਾ ਕੇ ਵੀ ਜਾਂਚ ਪੜਤਾਲ ਕਰ ਰਹੀ ਹੈ। ਤਾਂ ਦੂਜੇ ਪਾਸੇ ਅੱਜ ਕੋਰਟ ਵਿੱਚ ਪੇਸ਼ ਕੀਤਾ ਗਿਆ ਸੀ ਬਿਕਰਮ ਮਜੀਠੀਆ ਨੂੰ, ਜਿਸ ਦੇ ਚੱਲਦਿਆਂ ਬਿਕਰਮ ਮਜੀਠੀਆ ਅੱਜ ਜੇਲ੍ਹ ਭੇਜ ਦਿੱਤੇ ਗਏ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਬਿਕਰਮ ਮਜੀਠੀਆ ਨੂੰ 14 ਦਿਨ ਦੇ ਲਈ ਨਿਆਇਕ ਹਿਰਾਸਤ 'ਚ ਭੇਜਿਆ ਗਿਆ। ਨਾਭਾ ਜੇਲ੍ਹ 'ਚ ਜਾਣਗੇ ਬਿਕਰਮ ਮਜੀਠੀਆ, ਨਾਭਾ ਜੇਲ੍ਹ 'ਚ ਹੁਕਮ ਹੋਏ ਨੇ ਕੋਰਟ ਵੱਲੋਂ। ਤਾਂ ਜਿੱਥੇ ਦੇਖਿਆ ਜਾ ਰਿਹਾ ਹੈ ਕਿ ਲਗਾਤਾਰ ਐਕਸ਼ਨ ਨੇ ਜਿਹੜੇ ਉਹ ਮਜੀਠੀਆ ਤੇ ਹੋ ਰਹੇ ਨੇ, ਭਾਵੇਂ ਕਿ ਉਹਨਾਂ ਦੇ ਕਿਸੇ ਜਿਹੜੇ ਆ ਨੇੜਲੇ ਜਿਹੜੇ ਸਥਾਨ ਨੇ ਜਾਂ ਉਹਨਾਂ ਦੇ ਨਾਲ ਸੰਬੰਧਿਤ ਕੋਈ ਸਥਾਨ ਆ, ਉੱਥੇ ਜਾ ਕੇ ਛਾਪੇਮਾਰੀ ਕੀਤੀ ਜਾ ਰਹੀ ਹੈ। ਕਿਉਂਕਿ ਬੀਤੇ ਦਿਨੀ ਦੇਖਿਆ ਗਿਆ ਸੀ ਕਿ ਬਿਕਰਮ ਮਜੀਠੀਆ ਨੂੰ ਨਾਲ ਲਿਜਾ ਕੇ ਵਿਜੀਲੈਂਸ ਨੇ ਹਿਮਾਚਲ ਵਿੱਚ ਜਾਂਚ ਪੜਤਾਲ ਕੀਤੀ ਸੀ। ਤਾਂ ਉਸ ਤੋਂ ਬਾਅਦ ਅੱਜ ਦੀ ਬੀਤੇ ਕੱਲ੍ਹ ਦੀ ਗੱਲ ਕਰੀਏ ਤਾਂ ਬੀਤੇ ਕੱਲ੍ਹ ਦੇਰ ਸ਼ਾਮ ਤੱਕ ਜਿਹੜਾ ਕਿ ਬਿਕਰਮ ਮਜੀਠੀਆ ਦੇ ਟਿਕਾਣਿਆਂ ਤੇ ਜਿਹੜੇ ਆ ਉਹ ਛਾਪੇਮਾਰੀ ਕੀਤੀ ਗਈ, ਜਾਂ ਜਿਹੜਾ ਕਿ ਗੋਰਖਪੁਰ ਜਾ ਕੇ ਯੂਪੀ ਦੇ ਗੋਰਖਪੁਰ ਵਿੱਚ ਜਾਂਚ ਪੜਤਾਲ ਕੀਤੀ ਗਈ। ਤਾਂ ਉਸ ਤੋਂ ਬਾਅਦ ਬਿਕਰਮ ਮਜੀਠੀਆ ਨੂੰ ਅੱਜ ਕੋਰਟ ਵਿੱਚ ਪੇਸ਼ ਕੀਤਾ ਗਿਆ। ਤਾਂ ਮੋਹਾਲੀ ਕੋਰਟ 'ਚ ਪੇਸ਼ ਕੀਤਾ ਗਿਆ ਸੀ ਬਿਕਰਮ ਮਜੀਠੀਆ ਨੂੰ, ਜਿਸ ਦੇ ਚੱਲਦਿਆਂ ਬਿਕਰਮ ਮਜੀਠੀਆ ਨੂੰ ਹੁਣ ਪੁਲਿਸ ਰਿਮਾਂਡ ਤੋਂ ਬਾਅਦ ਜੇਲ੍ਹ ਭੇਜਿਆ ਗਿਆ। ਤਾਂ ਪੁਲਿਸ ਰਿਮਾਂਡ ਖਤਮ ਹੋਇਆ ਬਿਕਰਮ ਮਜੀਠੀਆ ਦਾ ਅਤੇ ਜੇਲ੍ਹ 'ਚ ਭੇਜੇ ਗਏ ਨੇ ਬਿਕਰਮ ਮਜੀਠੀਆ। ਤਾਂ ਪਹਿਲਾਂ 7 ਦਿਨ ਦੇ ਲਈ ਪੁਲਿਸ ਰਿਮਾਂਡ ਮਿਲਦਾ ਹੈ ਤੇ ਉਸ ਤੋਂ ਬਾਅਦ 4 ਦਿਨ ਦੇ ਲਈ। ਤਾਂ ਅੱਜ 14 ਦਿਨ ਦੀ ਨਿਆਇਕ ਹਿਰਾਸਤ ਵਿੱਚ ਭੇਜੇ ਗਏ ਨੇ ਬਿਕਰਮ ਮਜੀਠੀਆ ਤੇ ਅਗਲੀ ਤਰੀਕ 19 ਜੁਲਾਈ ਹੈ। ਅਤੇ ਉਸ ਤੋਂ ਬਾਅਦ ਜੇਕਰ ਦੇਖਿਆ ਜਾਵੇ ਕਿ ਲਗਾਤਾਰ ਐਕਸ਼ਨ ਹੋ ਰਹੇ ਨੇ ਤੇ ਉਧਰ ਬਿਕਰਮ ਮਜੀਠੀਆ ਦੇ ਵਕੀਲਾਂ ਵੱਲੋਂ ਵੱਡਾ ਦਾਅਵਾ ਠੋਕਿਆ ਗਿਆ ਹੈ ਕਿ ਇਸ ਮਾਮਲੇ 'ਚ ਕੁਝ ਖਾਸ ਹੱਥ ਨਹੀਂ ਲੱਗਿਆ ਵਿਜੀਲੈਂਸ ਦੇ। ਹਾਲਾਂਕਿ ਵਿਜੀਲੈਂਸ ਵੱਲੋਂ ਦਾਅਵਾ ਠੋਕਿਆ ਗਿਆ ਕਿ ਬਹੁਤ ਸਾਰੇ ਜਿਹੜੇ ਦਸਤਾਵੇਜ਼ ਨੇ ਉਹ ਹੱਥ ਲੱਗੇ ਆ ਵਿਜੀਲੈਂਸ ਦੇ, ਪਰ ਇਹ ਮਾਮਲਾ ਹੁਣ ਕੋਰਟ 'ਚ ਵਿਚਾਰ ਅਧੀਨ ਆ। ਕੋਰਟ ਕੀ ਆਦੇਸ਼ ਜਾਰੀ ਕਰੇਗਾ, ਉਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਬਿਕਰਮ ਮਜੀਠੀਆ ਨੂੰ 14 ਦਿਨ ਦੀ ਨਿਆਇਕ ਹਿਰਾਸਤ 'ਚ ਭੇਜ ਦਿੱਤਾ ਗਿਆ, ਨਾਭਾ ਜੇਲ੍ਹ 'ਚ ਭੇਜਿਆ ਗਿਆ ਬਿਕਰਮ ਮਜੀਠੀਆ ਨੂੰ। ਤਾਂ ਬਿਕਰਮ ਮਜੀਠੀਆ ਪਹਿਲਾਂ ਵੀ ਜੇਲ੍ਹ 'ਚ ਲਗਾ ਕੇ ਆਏ ਨੇ ਡਰੱਗ ਦੇ ਮਾਮਲੇ ਵਿੱਚ, ਤਾਂ ਉਸ ਤੋਂ ਬਾਅਦ ਹੁਣ ਆਮਦਨ ਤੋਂ ਵੱਧ ਦਾ ਮਾਮਲਾ ਉਹਨਾਂ ਤੇ ਪਾਇਆ ਜਾਂਦਾ ਹੈ ਤੇ ਆਮਦਨ ਦੇ ਵੱਧ ਤੋਂ ਮਾਮਲੇ ਵਿੱਚ ਜਾਂਚ ਪੜਤਾਲ ਚੱਲ ਰਹੀ ਹੈ, ਜਿਸ ਨੂੰ ਲੈ ਕੇ ਵਿਜੀਲੈਂਸ ਵੱਲੋਂ ਵੱਡੇ ਵੱਡੇ ਵੱਖ-ਵੱਖ ਦਾਅਵੇ ਠੋਕੇ ਗਏ ਆ ਕਿ ਕਈ ਦਸਤਾਵੇਜ਼ ਹੱਥ ਲੱਗੇ ਨੇ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਅੱਜ 14 ਦਿਨ ਦੀ ਨਿਆਇਕ ਹਿਰਾਸਤ 'ਚ ਭੇਜ ਦਿੱਤਾ ਗਿਆ ਬਿਕਰਮ ਮਜੀਠੀਆ ਨੂੰ, ਤਾਂ ਨਾਭਾ ਜੇਲ੍ਹ 'ਚ ਭੇਜੇ ਗਏ ਨੇ ਬਿਕਰਮ ਮਜੀਠੀਆ।